ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 28 ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, 28 ਨਗ ਗਾਵਾਂ ਦੇ ਵਿਕਾਊ। HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 28 ਨਗ ਵਿਕਾਊ ਗਾਵਾਂ ਦੇ। ਵੈਰਾਈਟੀ ਵੀਰ ਜੀ ਸਾਰੀ ਹੈਗੀ ਇਹਦੇ ਵਿੱਚ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇਹ ਨਹੀਂ ਵੀ ਆਪਾਂ ਸਾਰੇ ਇੱਕ ਨੂੰ ਇਕੱਠੇ ਦੇਣੇ ਆ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ Chhiniwal Kalan ਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਵੀਰੇ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ ਜੀ, 6280713934, 6280713934। ਦੇਖੋ ਵੀਰੇ, ਇਸ ਤਰ੍ਹਾਂ ਆਪਾਂ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ 30-35 ਲੀਟਰ ਵਾਲੀਆਂ ਵਹਿੜਾਂ ਹੁੰਦੀਆਂ ਫਾਰਮ ਵਾਲੀਆਂ, ਉਹਨਾਂ ਦੀ ਮਸ਼ੀਨ ਨਾਲ ਚਵਾਈ ਕਰਾ ਕੇ ਵੀ ਆਪਾਂ ਦਿੰਨੇ ਆ ਤੇ ਉੱਦਾਂ ਮਸ਼ੀਨ ਤੇ ਲੈਬ ਚਵਾਈਆਂ ਵੀ ਹੁੰਦੀਆਂ ਨੇ। ਬਾਕੀ ਵਿੱਚ ਵੀਰ ਆਪਣਾ ਵੀਰੇ ਲੋਕੇਸ਼ਨ ਪੁੱਛਦੇ ਆ, ਤੁਸੀਂ ਉੱਦਾਂ ਗੂਗਲ ਤੇ ਵੀ ਚੈੱਕ ਕਰ ਸਕਦੇ ਹੋ, Chhiniwal Kalan Dairy Farm ਭਰੋਗੇ ਤਾਂ ਵੀ ਆਪਣੀ ਲੋਕੇਸ਼ਨ ਨਿਕਲੀ ਆਊਗੀ। ਉੱਦਾਂ ਵੀਰੇ ਜਿਹੜਾ ਮੈਂ ਤੁਹਾਨੂੰ ਨੰਬਰ ਬੋਲਿਆ, ਇਹ ਨੰਬਰ ਤੇ ਮੇਰੇ ਤੇ WhatsApp ਤੇ ਕੋਈ ਵੀ ਵੀਰ ਹੈਲੋ ਦਾ ਜਾਂ ਕੋਈ ਵੀ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਟੱਚ ਕਰਕੇ ਆ ਜੇ, ਉਹ ਖੁੱਲ ਜਾਂਦੀ ਆ ਵੀਰ, ਉਹ ਸਿੱਧੀ ਫਾਰਮ ਤੇ ਲੈ ਕੇ ਆਉਂਦੀ ਆ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਬੈੜ ਵੀਰੇ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਲੈ ਲਓ ਫਾਰਮ ਵਾਲੀ, 40 ਲੀਟਰ ਵਾਲੀਆਂ ਬੈੜਾਂ ਦੇ ਚਾਹਵਾਨ ਆ ਜ਼ਿਆਦੇ ਵੱਡੀਆਂ ਤਾਂ ਉਹ ਵੀ ਵੀਰੇ ਮਿਲਣਗੀਆਂ। ਬਾਕੀ ਵੀਰੇ ਨਗ ਜਾਣੀ ਦੀ ਪ੍ਰਮਾਤਮਾ ਦੀ ਕਿਰਪਾ ਸਦਕਾ ਚੜ੍ਹਦੇ ਤੋਂ ਚੜ੍ਹਦਾ ਨਗ ਮਿਲੂਗਾ। ਜਰਸੀ ਦੇ ਚੰਗੀ ਵਹਿੜ ਦੇ ਸ਼ੌਕੀਨ ਆ, ਉਹ ਵੀ ਵਾਧੂ ਹੁੰਦੀ ਆਪਣੇ ਕੋਲੇ। ਬਾਕੀ ਜਿਹੜੀ ਵੀਰੇ ਆਪਾਂ ਐਰਸਰ ਜਾਂ ਗਰਲੈਂਡੋ ਬੋਲਦੇ ਆ, ਵੈਰਾਈਟੀ ਵੀਰੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਾਰੀ ਹੁੰਦੀ ਆ, ਤਾਂ ਬੋਲੀ ਦੀ ਆ। ਉਦਾਂ ਇਹ ਨਹੀਂ ਵੀ ਆਪਾਂ ਉਦਾਂ ਬੋਲਦੇ ਨੇ ਆ, ਜਿਹੜੀ ਵੈਰਾਈਟੀ ਹੋਊਗੀ ਉਹੀ ਬੋਲਾਂਗੇ ਵੀਰੇ। ਬਾਕੀ ਵੀਰ ਜੀ ਛੋਟੀਆਂ ਬੱਸੀਆਂ ਵਾਲਾ ਵੀਰ ਸਾਨੂੰ ਫੋਨ ਨਾ ਕਰੇ ਤੇ ਤੋਕੜ ਬੈੜ ਵਾਲਾ ਵੀਰ ਫੋਨ ਨਾ ਕਰੇ, ਕਿਉਂਕਿ ਉਹੇ ਜਿਹੇ ਆਪਾਂ ਨਗ ਨਹੀਂ ਹੁੰਦੇਗੇ। ਜਿਹੜਾ ਵੀਰੇ 28 ਗਾਵਾਂ ਵੇਚਣੀਆਂ, ਇਹਦੀ ਤਰੀਕ ਨੋਟ ਕਰ ਲਓ ਵੀਰ ਜੀ। ਮਾਲ ਜਾਣੀ ਦੀ ਸਾਰਾ ਹੀ ਵੀਰੇ ਪਹਿਲਾ ਦੂਜਾ ਸੂਆ ਹੋਊਗਾ। ਗਾਈਆਂ ਦੇ ਵਿੱਚ ਵੀਰੇ ਬਹੁਤ ਨਗ ਘੱਟ ਹੁੰਦੇ ਆਪਣੇ ਕੋਲੇ, ਜ਼ਿਆਦਾਤਰ ਦੰਦਾਂ ਦੇ ਵਿੱਚ ਹੁੰਦੇ ਆ। ਇਹਦੀ ਆਪਾਂ ਵੀਰੇ ਤਰੀਕ ਨੋਟ ਕਰ ਲਓ, 25 ਤਰੀਕ 11ਵਾਂ ਮਹੀਨਾ 2024, ਦਿਨ ਸੋਮਵਾਰ ਬਣਦਾ ਜੀ। 25 ਤਰੀਕ 11ਵਾਂ ਮਹੀਨਾ 2024 ਵੀਰੇ ਦਿਨ ਸੋਮਵਾਰ ਬਣਦਾਗਾ। ਉਦਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ 8 ਵਜੇ ਸੌਦੇ ਚਾਲੂ ਕਰ ਦਿਆਂਗੇ ਤੇ 12 ਵਜੇ ਤੱਕ ਚੱਲਣਗੇ। ਦੁਪਹਿਰ ਦੇ 8 ਵਜੇ ਤੋਂ ਲੈ ਕੇ 12 ਵਜੇ ਤੱਕ ਚੱਲਣਗੇ।
ਕਿਉਂਕਿ ਵੀਰੇ ਫਿਰ ਜ਼ਿਆਦੇ ਧੁੰਦ ਦੇ ਮੌਸਮ ਨੇ ਥੋੜੇ ਜਿਹੇ। ਚਲੋ ਹੁਣ ਤਾਂ ਮੌਸਮ ਸਾਫ਼ ਹੋ ਗਿਆ 2 ਦਿਨ ਦਾ, ਪਹਿਲਾਂ ਜ਼ਿਆਦੇ ਮੌਸਮ ਖਰਾਬ ਰਿਹਾ ਫਿਰ, ਕਿਉਂਕਿ ਵੀਰੇ ਜਿਹੜੀਆਂ ਗੱਡੀਆਂ ਹੁੰਦੀਆਂ ਉਹਨਾਂ ਨੇ ਗਾਈਆਂ ਛੱਡ ਕੇ ਵੀ ਮੁੜਨਾ ਹੁੰਦਾ, ਜਾਣੀ ਦੀ ਸਵੇਰ ਸਵੇਰ ਦੇ ਟਾਈਮ 4-5 ਘੰਟੇ ਵੀਰੇ ਸੌਦੇ ਚੱਲਦੇ ਆ। ਬਾਕੀ ਵਿੱਚ ਵੀਰੇ ਕੋਈ ਇਹਦੇ ਜਾਣੀ ਦੀ 2-4 ਨਗ ਕੱਚੀਆਂ ਬੈੜਾਂ ਦੇ ਵੀ ਹੋਣਗੇ, ਜਿਹੜੀ ਕੋਈ ਬੈੜ 10-15 ਦਿਨ ਲੈਂਦੀ ਆ। ਬਿਊਟੀ ਪੱਖੋਂ ਦੇਖ ਲਓਗੇ ਵੀਰੇ ਜਾਣੀ ਦੀ, ਆਹ ਦੇਖੋ ਬੱਚੀ ਆ ਜਿਵੇਂ, ਇਹ 20 ਦਿਨ ਦੇ ਵੀਰੇ ਬਾਕੀ ਆ, ਕੱਚੀ ਆ, ਮੂੰਹੋਂ ਸੇ ਦੰਦ ਆ। ਇਸ ਤਰ੍ਹਾਂ ਦੇ ਨਗੀਨੇ ਪੀਸ ਵੀ ਵੀਰੇ ਵਾਧੂ ਹੋਣਗੇ ਆਪਣੇ ਕੋਲੇ। ਜਿਹੜੇ ਵੀਰੇ 28 ਨਗ ਨੇ, ਇਹਨਾਂ ਦੇ ਵਿੱਚ 15 ਨਗ ਤਾਂ ਬਿਲਕੁਲ ਤਾਜ਼ੇ ਸੂਏ ਹੋਣਗੇ ਵੀਰੇ, ਜਿਹੜੇ ਕੋਈ 2-3 ਦਿਨ ਦੇ ਹੋਣਗੇ, ਬੱਚਿਆਂ ਦੇ ਗਿੱਲੇ ਨਾੜੂਏ ਹੋਣਗੇ। ਤੇ 13 ਕੁ ਨਗ ਵੀਰੇ ਇਹਦੇ ਵਿੱਚ ਸੂਣ ਵਾਲੇ ਆ, ਜਿਹੜੇ ਕੋਈ ਜਾਣੀ ਦੀ 10 ਕੁ ਬੈੜਾਂ ਤਾਂ ਇਹੋ ਜਿਹੀਆਂ ਜਿਹੜੀਆਂ ਜਾਣੀ ਦੀ ਹਫ਼ਤਿਓਂ ਪਹਿਲਾਂ ਪਹਿਲਾਂ ਸੂਣਗੀਆਂ, ਤੇ 3-4 ਨਗ ਵੀਰੇ ਹੈਗੇ ਨੇ 15 ਦਿਨ ਦੇ ਕੱਚੇ ਆ, ਕਿਉਂਕਿ ਕੱਚੇ ਵੀਰੇ ਇਸ ਕਰਕੇ ਹੁੰਦੇ ਆ, ਵਿੱਚ ਵੀਰ ਕੱਚੀਆਂ ਬੈੜਾਂ ਦੇ ਸ਼ੌਕੀਨ ਹੁੰਦੇ ਆ, ਇਹ ਉਸ ਤਰ੍ਹਾਂ ਦੀ ਵਿੱਚ ਵੀਰਾਂ ਦਾ ਹੁੰਦਾ ਵੀ ਸੇਵਾ ਕਰੀਏ ਆਪਦੀ ਬੈੜ ਦੀ ਘਰੇ। ਬਾਕੀ ਵੀਰ ਜੀ ਜਿਹੜਾ ਰੇਟ ਆ, ਰੇਟ ਵੀਰੇ ਆਪਣਾ 50,000 ਤੋਂ ਸ਼ੁਰੂ ਹੋ ਜਾਊਗਾ, 55, 60, 65, 70, 75 ਇਸ ਤਰ੍ਹਾਂ ਕਰਦਾ ਕਰਦਾ ਲੱਖ ਤੱਕਰ ਜਾਊਗਾ ਵੀਰੇ। ਕੋਈ ਇੱਕ ਦੋ ਸੌਦੇ ਵੀਰ ਜੀ ਲੱਖ ਤੋਂ ਬਾਹਰ ਵੀ ਹੁੰਦੇ ਨੇ, ਤੇ ਜਾਣੀ ਦੀ 50 ਤੋਂ ਸ਼ੁਰੂ ਹੋ ਜਾਂਦਾ, 50, 60, 70 ਇਸ ਤਰ੍ਹਾਂ ਕਰਦਾ ਕਰਦਾ ਹੁੰਦਾ ਰੇਟ। ਬਾਕੀ ਵੀਰੇ ਜਿਹੜੀ ਦੁੱਧ ਦੀ ਕਪੈਸਿਟੀ ਹੁੰਦੀ ਆ ਆਪਣੀ 15-16 ਕਿਲੋ ਤੋਂ ਸ਼ੁਰੂ ਹੋ ਕੇ ਵੀਰੇ 35-37 ਕਿਲੋ ਤੱਕ ਆਪਣੇ ਕੋਲੇ ਦੁੱਧ ਦੀ ਕਪੈਸਿਟੀ ਇਹਨਾਂ ਕਰਮ ਵਾਲੀਆਂ ਦੀ ਮਿਲ ਜਾਂਦੀ ਆ ਵੀਰ ਜੀ। ਜਿਹੜੇ ਜ਼ਿਆਦੇ ਸੌਦੇ ਆਪਣੇ ਫਾਰਮ ਤੇ ਹੁੰਦੇ ਆ, ਉਹ ਵੀਰੇ 60,000 ਤੋਂ ਲੈ ਕੇ 80,000 ਦੇ ਵਿੱਚ ਹੁੰਦੇ ਆ। ਜਿਹੜਾ 60,000 ਤੋਂ ਲੈ ਕੇ 80,000 ਦੇ ਵਿੱਚ ਸੌਦਾ ਹੋਊਗਾ ਵੀਰੇ, ਉਹਦੇ ਵਿੱਚ ਜਾਣੀ ਦੀ ਜਿਹੜਾ ਨਗ ਵੀ ਸੋਹਣਾ ਮਿਲ ਜੂ, ਸਾਫ਼ ਮਿਲ ਜੂਗਾ, ਦੁੱਧ ਵਾਲੇ ਪੱਖ ਤੋਂ ਵੀ ਵੀਰੇ ਚੰਗਾ ਮਿਲ ਜੂ, ਤੇ ਇਹ ਰੇਟ ਵੀ ਹਰ ਇੱਕ ਵੀਰ ਦੇ ਮੇਰੇ ਦੇ ਬਜਟ ਦੇ ਵਿੱਚ ਆ ਜਾਂਦਾ। ਤੇ ਇਹਦੇ ਵਿੱਚ ਵੀਰੇ ਜਾਣੀ 60 ਤੋਂ 80 ਦੇ ਵਿੱਚ ਦੁੱਧ ਦੀ ਕਪੈਸਿਟੀ 18-19 ਲੀਟਰ ਤੋਂ ਲੈ ਕੇ 26-27 ਕਿਲੋ ਤੱਕ ਚਲੀ ਜਾਂਦੀ ਆ। ਬਾਕੀ ਵੀਰਾਂ ਨੂੰ ਇੱਕ ਜ਼ਰੂਰੀ ਬੇਨਤੀ ਕਰਦੇ ਆ ਵੀਰੇ, ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾ ਜੀ, ਆਪਦਾ ਵੀਰੇ ਬਾਹਰੋਂ ਇੱਕ ਦੋ ਦਾ ਰੇਟ ਪਹਿਲੋਂ ਬਾਹਰੋਂ ਲਾਜ਼ਮੀ ਪਤਾ ਕਰਿਆਓ ਵੀਰੇ। ਉਹ ਆਪਾਂ ਇਸ ਕਰਕੇ ਕਹਿੰਦੇ ਆ ਕਿਉਂਕਿ ਜਿਹੜਾ ਵੀ ਤੁਸੀਂ ਨਾ ਖਰੀਦਣ ਚੀਜ਼ ਆਪਾਂ ਖਰੀਦਣੀ ਆ, ਆਪਾਂ ਨੂੰ ਉਹ ਚੀਜ਼ ਬਾਰੇ ਨੌਲੇਜ ਹੋਣੀ ਚਾਹੀਦੀ ਆ ਵੀ ਉਹਦਾ ਕੀ ਭਾਅ ਆ। ਆਪਾਂ ਵੀਰੇ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆ, ਤੁਹਾਡਾ ਬਾਹਰੋਂ ਵੀਰੇ ਰੇਟ ਪਤਾ ਕਰਿਆ ਹੋਊਗਾ, ਤੁਸੀਂ ਆਪਣੇ ਫਾਰਮ ਤੇ ਆਵੋਗੇ, 15 ਤੋਂ 20 ਹਜ਼ਾਰ ਦਾ ਵੀਰੇ ਫਾਇਦਾ ਕਰਾਂਗੇ ਕੱਲੇ ਕੱਲੇ ਨਗ ਮਗਰ। ਇੰਨਾ ਆਪਣਾ ਵੀਰੇ ਫਰਕ ਹੁੰਦਾ ਮਾਰਕੀਟ ਦੇ ਨਾਲੋਂ। ਉਹ ਪੁਰਾਣੇ ਵੀਰਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਨਵੇਂ ਵੀਰ ਵੀਡੀਓ ਦੇਖਦੇ ਆ, ਆਪਾਂ ਉਹਨਾਂ ਨੂੰ ਇਹ ਬੇਨਤੀ ਕਰਦੇ ਆ। ਬਾਕੀ ਵੀਰੇ ਜਦੋਂ ਤੁਸੀਂ ਆਪਣੇ ਫਾਰਮ ਤੇ ਆਵੋਗੇ, ਤੁਸੀਂ ਆਪਦੇ ਮੂੰਹੋਂ ਮੰਨੋਗੇ, ਇਦੋਂ ਪਹਿਲਾਂ ਵੀ ਵੀਰ ਮੰਨਦੇ ਆ। ਜਿਹੜਾ ਵੀਰ ਘਰੋਂ ਸਖਾਲਾ ਗਿਆ ਇੱਕ ਗਊ ਲੈਣ ਆਇਆ, ਉਹ ਵੀਰੇ ਇੱਥੇ ਆ ਕੇ ਉਹਦਾ ਦੋਹਾਂ ਦਾ ਮਨ ਹੋ ਜਾਂਦਾ ਵੀ ਦੋ ਲੈ ਕੇ ਜਾਵਾਂ।
ਬਾਕੀ ਜਦੋਂ ਵੀਰੇ ਤੁਸੀਂ ਕੱਲਾ ਕੱਲਾ ਨਗ ਖਰੀਦੋਗੇ, ਕਿਉਂਕਿ ਹੁਣ ਵਾਲਾ ਲਾਟ ਨੂੰ ਤਾਂ ਆਪਾਂ ਟਾਈਮ ਹੀ ਬਾਹਲਾ ਦਿੱਤਾਗਾ। 21,000 ਦੇ ਲਾਟ ਦੇ ਵਿੱਚ ਥੋੜੀ ਜਿਹੀ ਪਹਿਲਾਂ ਵੀਰੇ ਧੁੰਦ ਪੈ ਗਈ ਸੀ, ਧੂਆਂ ਕਰਕੇ ਲਾਟ ਆਪਾਂ ਲੇਟ ਕਰਤਾ। ਵਹਿੜਾਂ ਵੀਰੇ ਜ਼ਿਆਦੇ ਸ਼ੌਂਕ ਨਾਲ ਖਰੀਦੀਆਂ ਹੋਈਆਂ ਨੇ, ਇੰਨੀਆਂ ਕਿ ਨਜਾਇਜ਼ ਚੰਗੇ ਨਗ ਨੇ। ਤੁਸੀਂ ਜਦੋਂ ਆਵੋਗੇ ਵੀਰੇ, ਕੱਲਾ ਕੱਲਾ ਨਗ ਖੜ ਖੜ ਕੇ ਦੇਖੋਗੇ ਵੀ ਠੀਕ ਆ, ਨਗ 21,000 ਖਰੀਦੇ ਹੋਏ ਨੇ। ਇੰਨੀਆਂ ਜ਼ਬਰਦਸਤ ਵੀਰੇ ਵਹਿੜਾਂ ਨੇ ਤੇ ਰੇਟ ਦੇ ਵਿੱਚ ਬਹੁਤ ਕਿਰਸ ਕਰਕੇ ਵੀਰੇ ਸੌਦੇ ਖਰੀਦੇ ਹੋਏ ਆ। ਸਿਆਣਿਆਂ ਦੀ ਕਹਾਵਤ ਆ ਗਈ ਵੀ ਭਾਅ ਸਿਰ ਤਾਂ ਵੀਰੇ ਸਿਉਣਾ ਵਿਕ ਜਾਂਦਾ, ਬੇਭਾ ਤਾਂ ਬਾਈ ਜੀ ਪਾਥੀਆਂ ਨਹੀਂ ਵਿਕਦੀਆਂ ਗੀਆਂ। ਕਿਉਂਕਿ ਵੀਰੇ ਜਦੋਂ ਆਪਾਂ ਭਾਅ ਸਿਰ ਚੀਜ਼ ਦੇਵਾਂਗੇ, ਉਦੋਂ ਵੀਰੇ ਫਿਰ ਉਹ ਚੀਜ਼ ਨੇ ਵਿਕਣਾ ਹੁੰਦਾਗਾ। ਕਿਉਂਕਿ ਵੀਰੇ ਜੇ ਆਪਣਾ ਭਾਅ ਜ਼ਿਆਦਾ ਹੋਊ, ਫਿਰ ਉੱਥੇ ਉਹ ਚੀਜ਼ ਨੇ ਕੀ ਵਿਕਣਾਗਾ। ਜਦੋਂ ਤੁਸੀਂ ਆਪਣੇ ਫਾਰਮ ਤੇ ਵੀਰੇ ਆਵੋਗੇ, ਤੁਹਾਨੂੰ ਬਾਈ ਜੀ ਦੂਰ ਤੱਕ ਦੋਨੇ ਪਾਸੇ ਗੱਡੀਆਂ, ਮੋਟਰਸਾਈਕਲ ਦੋਨੇ ਪਾਸੇ ਖੜੇ ਮਿਲਣਗੇ। ਮੇਰੇ ਵੀਰ ਵੀ ਜਾਣੀ ਦੀ ਕਾਫੀ ਦੂਰੋਂ ਦੂਰੋਂ ਆਏ ਮਿਲਣਗੇ ਵੀਰੇ, ਤੇ ਗਊਆਂ ਦੀ ਵੀ ਗਿਣਤੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੋਊਗੀ ਵੀਰੇ। ਜਦੋਂ ਤੁਸੀਂ Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਡਾ ਇੱਥੇ ਆਇਆਂ ਦਾ ਮੁੱਲ ਪਊਗਾ। ਇੱਕ ਵੈੜ ਨਹੀਂ ਫਿੱਟ ਆਊ, ਦੂਜੀ ਨਹੀਂ ਆਊ, ਪੰਜ ਨਹੀਂ ਆਉਣਗੀਆਂ, 10 ਨਹੀਂ ਆਉਣਗੀਆਂ, 20 ਨਹੀਂ ਆਉਣਗੀਆਂ, ਕੁਛ ਤਾਂ ਨਗ ਵੀਰੇ ਫਿੱਟ ਲਾਜ਼ਮੀ ਆਉਣਗੇ। ਕਿਉਂ ਇੰਨੇ ਮਾਲ ਦੇ ਵਿੱਚੋਂ ਫਿੱਟ ਆਉਂਦੇ ਆਉਂਦੇ ਹਰ ਇੱਕ ਵੀਰ ਦੇ ਪੰਜ ਚਾਰ ਨਗ ਵੀਰੇ ਲਾਜ਼ਮੀ ਫਿੱਟ ਆ ਜਾਂਦੇ ਆ। ਫਿਰ ਉਹਦੇ ਵਿੱਚੋਂ ਆਪਾਂ ਸਿਲੈਕਟ ਕਰਕੇ ਸੌਦਾ ਇੱਕ ਜਾਂ ਦੋ ਸੌਦੇ ਲੈਣੇ ਆ ਤਾਂ ਵੀਰ ਬੜੀ ਲਾਜ਼ਮੀ ਆਰਾਮਦਾਰੀ ਨਾਲ ਲੈ ਜਾਂਦੇ ਆ। ਬਾਕੀ ਵੀਰੇ ਸਾਡਾ ਵੀ ਇਹਨਾਂ ਨਗ ਵੇਚਣ ਵਾਲਾ ਸਿਸਟਮ ਹੁੰਦਾਗਾ, ਕਿਸੇ ਵੀ ਵੀਰ ਨੂੰ ਖਾਲੀ ਨਹੀਂ ਮੋੜੀਦਾ, ਚਾਹੇ ਸਾਨੂੰ ਸਾਵੇਂ ਭਾਅ ਨਾ ਦੇਣਾ ਪਵੇ। ਕਿਉਂਕਿ ਵੀਰੇ ਅਸੀਂ ਵੀ 25-30 ਵਹਿੜਾਂ ਵੇਚਦੇ ਆ, ਉਹਦੇ ਵਿੱਚੋਂ 2-2 ਹਜ਼ਾਰ ਕਰਕੇ ਵੀ ਕਾਫੀ ਮਾਤਰਾ ਦੇ ਵਿੱਚ ਵੀਰੇ ਵਧੀਆ ਮੂੰਹ ਮਿੱਠਾ ਹੋ ਜਾਂਦਾ। ਕਿਉਂਕਿ ਜ਼ਿਆਦੇ ਮੂੰਹ ਅੱਡਾਂਗੇ ਤਾਂ ਵੀਰੇ ਮੱਖੀਆਂ ਪੈਣੀਆਂ ਨੇ। ਜਦੋਂ ਲੰਮਾ ਸਮਾਂ ਚੱਲਣਾ ਵੀਰੇ, ਫਿਰ ਹਿਸਾਬ ਨਾਲ ਚੱਲਣਾ ਪੈਂਦਾਗਾ। ਕਿਉਂਕਿ ਵੀਰ ਜੀ ਸਿਆਣਿਆਂ ਦੀ ਕਹਾਵਤ ਆ ਵੀ 1 ਤੋਂ 21 ਕਰ ਲੋ। ਅਸੀਂ ਵੀਰੇ ਗਾਹਕ ਨੂੰ 1 ਤੋਂ 21 ਕਰਕੇ ਮੋੜੀਦਾ, ਸਾਡਾ ਦੁਬਾਰੇ ਗਾਹਕ ਨੂੰ ਸੱਦਣਾ ਜ਼ਰੂਰੀ ਹੁੰਦਾ ਵੀਰੇ। ਉਹ ਦੁਬਾਰੇ ਇਸ ਕਰਕੇ ਹੀ ਆਊਗਾ ਜੇ ਆਪਾਂ ਵੀਰੇ ਨੂੰ ਸਾਫ਼ ਚੀਜ਼ ਦੇਵਾਂਗੇ। ਜਦੋਂ ਵੀਰੇ ਆਪਾਂ ਬਾਹਰੋਂ ਇਹ ਖਰੀਦਣ ਜਾਂਦੇ ਆ ਨਗ, ਉਦੋਂ ਅਸੀਂ ਬਹੁਤ ਸੋਚ ਸਮਝ ਨਾਲ ਖਰੀਦਦੇ ਆ। ਚਾਰ ਪੰਜ ਜਾਣੇ ਹੁੰਦੇ ਆ ਵੀਰੇ, ਬੜੀ ਰਾਏ ਲਾ ਕੇ ਖਰੀਦਣਾ ਪੈਂਦਾ ਵੀ ਜਿਹੜੇ ਵੀਰ ਨੂੰ ਆਪਾਂ ਇਹ ਗਊ ਦੇਵਾਂਗੇ ਤਾਂ ਦੁਬਾਰੇ ਆਪਣੇ ਕੋਲੇ ਉਹਨੂੰ ਇਹ ਸੱਦੂਗੀ। ਦੁਬਾਰੇ ਵੀਰੇ ਆਪਣਾ ਜਿਹੜਾ ਸਾਫ਼ ਕੰਮ ਕਰਾਂਗੇ, ਚੰਗੀ ਗਊ ਦੇਵਾਂਗੇ, ਦੁਬਾਰੇ ਫੇਰ ਆਉਣਾ ਹੁੰਦਾਗਾ। ਕਿਉਂਕਿ ਵੀਰੇ ਇਹ ਤਾਂ ਕੋਈ ਗੱਲ ਹੈ ਨਹੀਂਗੀ ਵੀ ਬਿਨਾਂ ਗੱਲ ਤੋਂ ਹੀ Chhiniwal Kalan Dairy Farm ਤੇ ਮੇਲੇ ਲੱਗਦੇ ਆ। ਉਹ ਅਸੀਂ ਆਪਦੇ ਮੂੰਹੋਂ ਨਹੀਂ ਕਹਿੰਦੇ। ਜਦੋਂ ਵੀਰ ਜੀ ਤੁਸੀਂ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਰਿਜ਼ਲਟ ਇੱਥੇ ਮਿਲਣਾ ਹੀ ਮਿਲਣਾਗਾ।
ਬਾਕੀ ਵੀਰੇ ਹਜੇ ਤਾਂ ਸਿਆਲ ਦਾ ਸੀਜ਼ਨ ਸ਼ੁਰੂ ਹੋਇਆਗਾ, ਯਾਨੀ ਬਹੁਤ ਸੋਚ ਸਮਝ ਨਾਲ 21,000 ਦਾ ਲਾਟ ਖਰੀਦਿਆ ਹੋਇਆਗਾ। ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਏ ਮਸ਼ੀਨਾਂ ਹੈਗੀਆਂ। ਤੁਹਾਡਾ ਵੀਰੇ ਕ੍ਰੈਡਿਟ ਕਾਰਡ ਕਿਸੇ ਵੀ ਕੰਪਨੀ ਦਾ ਉਹ ਵੀਰੇ ਚੱਕਿਆ ਜਾਊਗਾ, ਪੇਮੈਂਟ ਤੋਂ ਚੱਕੀ ਜਾਂਦੇ। ਜੇ ਤੁਹਾਡੀ 5 ਲੱਖ ਦੀ ਵੀ ਲਿਮਟ ਆ, ਉਹ ਵੀ ਚੱਕੀ ਜਾਣੀ ਆ। ਤੇ HDFC bank ਦਾ ਜਿਹਦਾ ਵੀ ਕ੍ਰੈਡਿਟ ਕਾਰਡ ਆ, ਉਹਦੀਆਂ ਵੀਰੇ ਕਿਸ਼ਤਾਂ ਵੀ ਬਣ ਜਾਂਦੀਆਂ। 12 ਮਹੀਨੇ ਦੇ ਬਣਾ ਲਓ, 24 ਮਹੀਨੇ ਦੇ ਬਣਾ ਲਓ, ਤੁਹਾਡੀ ਇੱਛਾ ਹੈਗੀ ਆ। ਸਿਰਫ HDFC ਦੇ ਕਿਸ਼ਤਾਂ ਬਣਦੀਆਂ ਨੇ, ਬਾਕੀ ਕ੍ਰੈਡਿਟ ਕਾਰਡ ਹੋਰ ਹਰ ਇੱਕ ਕਿਸੇ ਵੀ ਬੈਂਕ ਦਾ ਉਹ ਵੀਰੇ ਚੱਕਿਆ ਜਾਊਗਾ। ਬਾਕੀ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਬ ਪੰਜਾਬ ਦਾ ਵੀਰੇ 13 ਰੁਪਏ ਕਿਲੋਮੀਟਰ, ਉੱਪਰ 7 ਪਈ, ਥੱਲੇ ਗੱਦਾ ਲੱਗਿਆ ਹੋਊ। ਆਹ ਦੇਖੋ ਵੀਰੇ ਕੌਫੀ ਵੱਡੀ ਜਰਸੀ, 27 28 ਕਿਲੋ ਵੀਰੇ ਦੁੱਧ ਰੈਡੀ ਆ। ਸਿਰਫ ਚੌਥਾ ਦਿਨ ਹੋਇਆ ਸੂਈ ਨੂੰ। ਦੇਖੋ ਬੰਦਾ ਮੂਹਰੇ ਫਿਰਦਾ ਦੀਂਦਾ ਨਹੀਂ ਇਹਦੇ। ਬਹੁਤ ਵੱਡੀਆਂ ਵੱਡੀਆਂ ਵੀਰੇ ਬਹਿੜਾਂ ਹੁੰਦੀਆਂ, ਜਦੋਂ ਆਪਣੇ ਫਾਰਮ ਤੇ ਆਵੋਗੇ ਤੁਹਾਨੂੰ ਜਾਣੀ ਦੀ ਨਜ਼ਾਰਾ ਆਊਗਾ। ਬਾਕੀ ਵੀਰੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਮਗਰਲੇ ਪਾਸੇ ਦੀ ਵੀ ਆਪਾਂ ਝਲਕ ਮਰਵਾਵਾਂਗੇ। ਮਗਰਲੇ ਗਰਾਊਂਡ ਦੇ ਵਿੱਚ ਵੀ ਕਾਫੀ ਮਾਤਰਾ ਦੇ ਵਿੱਚ ਮਾਲ ਹੈਗਾਗਾ। ਬਾਕੀ ਚਲੋ ਪਿਛਲੇ ਦੋ ਲਾਟਾਂ ਦੇ ਵਿੱਚ ਤਾਂ ਧੁੰਦ ਜੀ ਜ਼ਿਆਦੇ ਹੋ ਗਈ ਸੀ, ਹੁਣ ਤਾਂ ਚਲੋ ਮੌਸਮ ਵੀਰੇ ਬਹੁਤ ਸਾਫ਼ ਆ, ਤੇ ਨਹੀਂ ਤਾਂ ਇਰਾਦਾ ਸੀਗਾ ਵੀ ਆਪਾਂ 9 ਵਜੇ ਤੋਂ ਖਰੀਦ ਸ਼ੁਰੂ ਕਰਿਆ ਕਰਾਂਗੇ ਚਾਲੂ, ਪਰ ਜਾਣੀ ਦੀ 1000 ਦਾ ਆਪਾਂ ਲਾਟ ਵੀਰੇ 8 ਵਜੇ ਤੋਂ ਹੀ ਰੱਖਾਂਗੇ। 8 ਵਜੇ ਤੋਂ ਲੈ ਕੇ 12 ਵਜੇ ਤੱਕ ਚੱਲੂਗਾ ਵੀਰੇ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ। ਸਾਡੇ ਫਾਰਮ ਤੇ ਆਉਣਾ, ਬਾਹਰੋਂ ਇੱਕ ਦੋ ਰੇਟ ਲਾਜ਼ਮੀ ਪਤਾ ਕਰਕੇ ਆਓ ਵੀਰੇ, ਰੇਟ ਦੇ ਵਿੱਚ ਰਿਜ਼ਲਟ ਤੁਹਾਨੂੰ ਲਾਜ਼ਮੀ ਮਿਲੂਗਾ। ਇੱਥੇ ਫਾਰਮ ਤੇ ਆਵੋਗੇ, ਤੁਹਾਡਾ ਜਾਣੀ ਦੀ ਖਾਲੀ ਮੁੜਨ ਵਾਲਾ ਵੀਰ ਜੀ ਸਿਸਟਮ ਨਹੀਂ ਹੋਊਗਾ। ਐਂਡ ਤੇ ਇੱਕ ਗੱਲ ਮੈਂ ਲਾਜ਼ਮੀ ਕਹਿਣਾ, ਕਿਤੋਂ ਵੀ ਵੀਰੇ ਨਾ ਖਰੀਦਣਾ, ਇਹ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਵੀਰੇ ਪੈਸਾ ਤੁਸੀਂ ਲਾਉਣਾ, 100 ਦਾ ਨੋਟ ਵੀ ਬਹੁਤ ਔਖਾ ਬਣਦਾਗਾ। ਆਪਦਾ ਵੀਰੇ ਦੇਖ ਕੇ ਨਿਰਖ ਪਰਖਣਾ ਖਰੀਦੋ। ਸਾਡੇ ਫਾਰਮ ਤੋਂ ਖਰੀਦਣਾ ਤਾਂ ਉਦੋਂ ਜ਼ਿਆਦਾ ਨਿਰਖੋ ਪਰਖੋ ਵੀਰੇ। ਅਸੀਂ ਵੀ ਵਪਾਰੀ ਐਵੇਂ ਆਪਦੇ ਆਪ ਨੂੰ ਦੁੱਧ ਉੱਤੇ ਕਹੀ ਜਦੋਂ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਵੀਰੇ ਬਾਅਦ ਚੋਂ ਫਿਰ ਇਹ ਸਾਹ ਵਾਲੀਆਂ ਚੀਜ਼ਾਂ ਦਾ ਕੋਈ ਲਾਂਭਾ ਨਹੀਂ ਹੁੰਦਾਗਾ। ਤੇ ਇਹਨਾਂ ਦੀ ਵੀਡੀਓ ਆਪਾਂ ਇੱਕ ਦਿਨ ਵੀਰੇ ਦੁਬਾਰਾ ਫੇਰ ਕਵਰ ਕਰਾਂਗੇ। ਇਹਨਾਂ ਦੀ 24 ਤਰੀਕ ਨੂੰ ਸਵੇਰੇ ਚੱਲੂ, 25 ਤਰੀਕ ਨੂੰ ਆਪਾਂ ਵੇਚਾਂਗੇ। ਹਾਂਜੀ ਵੀਰੇ, ਧੰਨਵਾਦ ਜੀ।